ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦੇ ਵਿੱਚ ਹੁਣ ਜਨਵਰੀ ਦੇ ਜਿਹੜੇ ਦਿਨ ਬਾਕੀ ਰਹਿ ਰਹੇ ਨੇ, ਇਹਨਾਂ ਆਉਂਦੇ ਦਿਨਾਂ ਦੇ ਵਿੱਚ ਮੌਸਮ ਕਿਵੇਂ ਦਾ ਹੋਵੇਗਾ, ਕਿਵੇਂ ਦੇ ਹਾਲਾਤ ਦੇਖਣ ਨੂੰ ਮਿਲਣਗੇ, ਕੀ ਗਤੀਵਿਧੀਆਂ ਮੌਸਮ ਦੀਆਂ ਹੋਣਗੀਆਂ। ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਸਕਦੀ ਹੈ, ਤਾਂ ਕਿਰਪਾ ਕਰਕੇ ਬਿਨਾਂ ਸਕਿੱਪ ਕਰਕੇ ਦੇਖਿਓ, ਕਿਉਂਕਿ ਤੁਹਾਡੇ ਜ਼ਿਲ੍ਹਿਆਂ ਦੀ ਦਿਨਾਂ ਦੇ ਹਿਸਾਬ ਨਾਲ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ। ਅਗਰ ਤੁਸੀਂ ਵੀਡੀਓ ਸਕਿੱਪ ਕਰੋਗੇ ਤਾਂ ਕਿਤੇ ਨਾ ਕਿਤੇ ਤੁਸੀਂ ਜਾਣਕਾਰੀ ਉਹ ਮਿਸ ਕਰ ਸਕਦੇ ਹੋ। ਗੱਲ ਕਰਾਂਗੇ ਸਭ ਤੋਂ ਪਹਿਲਾਂ ਜੋ ਦਿਨ ਚੱਲ ਰਹੇ ਨੇ 7 ਤਰੀਕ ਤੋਂ ਲੈ ਕੇ 10 ਤਰੀਕ ਦੇ ਮੌਸਮ ਦੀ, ਤਾਂ ਇਹਨਾਂ ਦਿਨਾਂ ਦੇ ਵਿਚਕਾਰ ਧੁੰਦ ਦੇ ਹਾਲਾਤ ਲਗਾਤਾਰ ਬਣੇ ਰਹਿਣਗੇ। ਲਗਾਤਾਰ ਪੰਜਾਬ ਦੇ ਉੱਪਰ ਕਿਣਮਣ ਕਣੀ ਦੇ ਜਿਹੜੇ ਹਲਕੇ ਦਰਮਿਆਨੇ ਬੱਦਲ ਆਉਂਦੇ ਦਿਖਾਈ ਦੇਣਗੇ, ਪਰ ਕੋਈ ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੀ ਹੈ। ਲਗਾਤਾਰ ਕੜਾਕੇ ਦਾ ਕੋਹਰਾ, ਜਿਹਨੂੰ ਜਾਂ ਪਾਲਾ ਕਹਿ ਦਈਏ, ਤਾਂ ਸੰਘਣੀ ਧੁੰਦ ਦੀ ਚਾਦਰ ਪੰਜਾਬ ਦੇ ਉੱਪਰ ਸਵੇਰ ਤੇ ਸ਼ਾਮ ਬਣੀ ਰਹੇਗੀ। ਦੁਪਹਿਰ ਦੇ ਸਮੇਂ ਹਲਕੇ ਦਰਮਿਆਨੀ ਧੁੰਦ ਪੰਜਾਬ ਦੇ ਕਿਸੇ ਕਿਸੇ ਹਿੱਸੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਧੁੰਦ ਤੋਂ ਰਾਹਤ ਮਿਲੇਗੀ। ਧੁੰਦ ਦੀ ਰਾਹਤ ਕਾਫੀ ਜ਼ਿਆਦਾ ਘੱਟ ਹੈ। ਧੁੱਪ ਸਾਨੂੰ ਲਗਭਗ ਦੁਪਹਿਰੇ 11 ਵਜੇ ਤੋਂ ਲੈ ਕੇ 3 ਵਜੇ ਦੇ ਵਿਚਕਾਰ ਨਿਕਲਦੀ ਹੋਈ ਦਿਖਾਈ ਦੇਵੇਗੀ। ਸਵੇਰ ਅਤੇ ਸ਼ਾਮ ਲਗਾਤਾਰ ਧੁੰਦ ਦੀ ਚਾਦਰ ਪੰਜਾਬ ਦੇ ਉੱਪਰ ਬਰਕਰਾਰ ਰਹਿਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ। ਇਹਨਾਂ ਦਿਨਾਂ ਦੇ ਵਿਚਕਾਰ ਮੀਂਹ ਦੀ ਗਤੀਵਿਧੀ ਨਾ ਮਾਤਰ ਦੇ ਬਰਾਬਰ ਹੈ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ 10 ਤਰੀਕ ਤੱਕ ਲਗਾਤਾਰ ਜਿਹੜੇ ਤਾਪਮਾਨ ਨੇ ਉਹ ਦਿਨ ਦੇ 15, 16, 14 ਇਹਨਾਂ ਦੇ ਡਿਗਰੀ ਦੇ ਵਿਚਕਾਰ ਘੁੰਮਦੇ ਰਹਿਣਗੇ ਅਤੇ ਰਾਤ ਦੇ ਜਿਹੜੇ ਤਾਪਮਾਨ ਨੇ ਉਹ 2 ਡਿਗਰੀ ਤੋਂ ਲੈ ਕੇ 5-6 ਡਿਗਰੀ ਤੱਕ ਬਰਕਰਾਰ ਰਹਿਣਗੇ। ਫਿਰ 10 ਤਰੀਕ ਤੋਂ 12 ਤਰੀਕ ਦੇ ਵਿਚਕਾਰ ਸਾਨੂੰ ਇੱਕ ਮੀਂਹ ਦਾ ਸਪੈਲ ਲੱਗਦਾ ਦਿਖਾਈ ਦੇ ਰਿਹਾ, ਜੋ ਕਿ ਇੱਕ ਪੱਛਮੀ ਸਪੈਲ ਹੈ। ਪੱਛਮੀ ਸਪੈਲ ਦੀ ਤੁਹਾਨੂੰ ਵੀ ਅੱਗੇ ਵੀ ਦੱਸਿਆ ਸੀ ਕਿ ਇਹ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਹੁੰਦਾ ਹੈ, ਪੱਛਮੀ ਰੂਪ ਤੋਂ ਆਉਂਦਾ ਹੈ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਮੀਂਹ ਦੀ ਗਤੀਵਿਧੀ ਹੁੰਦੀ ਦਿਖਾਈ ਦੇ ਰਹੀ ਹੈ। ਤੇ ਇਹ ਜਿਹੜਾ ਸਿਸਟਮ ਹੈ ਇਹ ਹਲਕੇ ਤੋਂ ਦਰਮਿਆਨਾ ਸਿਸਟਮ ਹੈ। ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ ਇਸ ਸਿਸਟਮ ਦੀ ਕੋਈ ਬਹੁਤ ਵੱਡੀ ਮਹੱਤਤਾ ਦਿਖਾਈ ਨਹੀਂ ਦੇ ਰਹੀ ਮੀਂਹ ਦੇ ਪੱਖ ਤੋਂ, ਪਰ ਹਲਕੇ ਦਰਮਿਆਨੀ ਕਿਣਮਣ ਕਣੀ ਤੇ ਥੋੜ੍ਹਾ ਬਹੁਤਾ ਸਪੈਲ ਮੀਂਹ ਦਾ ਇਹ ਸਿਸਟਮ ਜ਼ਰੂਰ ਪੰਜਾਬ ਦੇ ਵਿੱਚ ਲਗਾਉਂਦਾ ਦਿਖਾਈ ਦੇ ਰਿਹਾ ਤੇ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਦੇ ਅਸਰ ਇਸ ਸਿਸਟਮ ਰਾਹੀਂ ਹੁੰਦੇ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੀ ਸੰਭਾਵਨਾ ਹੈ, ਤਾਂ ਖਾਸ ਤੌਰ ਤੇ ਸਰਹੱਦੀ ਪੱਛਮੀ ਇਲਾਕਾ ਜਿਹੜਾ ਕਿ ਪਾਕਿਸਤਾਨ ਅਤੇ ਰਾਜਸਥਾਨ ਤੋਂ ਟੱਚ ਹੁੰਦਾ ਹੈ, ਉੱਥੋਂ ਸ਼ੁਰੂ ਹੁੰਦਾ ਹੋਇਆ ਇਹ ਮਾਲਵੇ ਦੇ ਇਲਾਕੇ ਤੋਂ ਸੈਂਟਰਲ ਪੰਜਾਬ, ਮਾਝੇ ਅਤੇ ਫਿਰ ਦੁਆਬੇ ਨੂੰ ਕਵਰ ਕਰਦਾ ਦਿਖਾਈ ਦੇਵੇਗਾ। ਇਸ ਦੇ ਨਾਲ ਜਿਹੜੇ ਜ਼ਿਲ੍ਹੇ ਦੇ ਵਿੱਚ ਘੱਟ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ ਉਹ ਪੂਰਬੀ ਜ਼ਿਲ੍ਹੇ ਨੇ, ਖਾਸ ਤੌਰ ਤੇ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਰੂਪਨਗਰ, ਚੰਡੀਗੜ੍ਹ ਦਾ ਇਲਾਕਾ, ਇਹ ਬੈਲਟ ਜਿਹੜੀ ਇਹਦੇ ਵਿੱਚ ਘੱਟ ਅਸਰ ਇਸ ਦਾ ਦਿਖਾਈ ਦੇਵੇਗਾ, ਪਰ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿਚਕਾਰ ਠੀਕ ਠਾਕ ਮਾਹੌਲ ਇਸ ਮੀਂਹ ਦੇ ਰਾਹੀਂ ਬਣਦਾ ਹੋਇਆ ਦਿਖਾਈ ਦੇਵੇਗਾ। ਇਸ ਮੀਂਹ ਦੇ ਨਾਲ ਥੋੜ੍ਹਾ ਬਹੁਤਾ ਰਾਤ ਦਾ ਤਾਪਮਾਨ ਜ਼ਰੂਰ ਅਪ ਹੋਵੇਗਾ। ਰਾਤ ਦੇ ਤਾਪਮਾਨ 1 ਤੋਂ 2 ਡਿਗਰੀ ਵੱਧ ਜਾਣ ਦੀ ਉਮੀਦ ਪੂਰੀ ਪੂਰੀ ਬਣੀ ਹੋਈ ਹੈ, ਪਰ ਜਿਹੜੇ ਦਿਨ ਦੇ ਤਾਪਮਾਨ ਨੇ ਉਹ ਬਹੁਤ ਕੋਈ ਵਧਣ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੀ ਹੈ। ਠੰਡ ਦੇ ਹਾਲਾਤ ਪੰਜਾਬ ਦੇ ਵਿੱਚ ਬਰਕਰਾਰ ਰਹਿਣਗੇ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ 11, 12, 13, 14, 15 ਤਰੀਕ ਤੱਕ ਫੇਰ ਮੌਸਮ ਸਥਿਰ ਹੁੰਦਾ ਦਿਖਾਈ ਦੇ ਰਿਹਾ। ਧੁੰਦ ਦੇ ਹਾਲਾਤ ਠੀਕ ਠਾਕ ਨੇ, ਧੁੱਪ ਵੀ ਨਿਕਲਦੀ ਦਿਖਾਈ ਦੇਵੇਗੀ, ਹਵਾ ਦਾ ਵੀ ਰੁੱਖ ਠੀਕ ਠਾਕ ਰਹੇਗਾ। ਪਰ 15 ਤਰੀਕ ਤੋਂ ਬਾਅਦ 16, 17 ਤਰੀਕ ਦੇ ਵਿਚਕਾਰ ਫੇਰ ਇੱਕ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰ ਰਿਹਾ। ਇਹ ਸਿਸਟਮ ਜਿਹੜਾ ਹੈ ਇਹ ਉੱਤਰ ਪੱਛਮੀ ਸਿਸਟਮ ਹੈ, ਜਿਸ ਦੇ ਨਾਲ ਉੱਤਰੀ ਪਾਸੇ ਤੋਂ ਪੰਜਾਬ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਹੁੰਦੀਆਂ ਦਿਖਾਈ ਦੇਣਗੀਆਂ, ਜਿਹਦੇ ਵਿੱਚ ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਹੁਸ਼ਿਆਰਪੁਰ ਜ਼ਿਲ੍ਹਾ ਪਹਿਲ ਦੇ ਤੌਰ ਤੇ ਆਉਂਦੇ ਦਿਖਾਈ ਦੇਣਗੇ। ਇਹ ਸਿਸਟਮ ਜਿਹੜਾ ਹੈ ਇਹ ਵੀ ਕਮਜ਼ੋਰ ਸਿਸਟਮ ਹੈ, ਕੋਈ ਬਹੁਤ ਵੱਡਾ ਸਿਸਟਮ ਨਹੀਂ ਹੈ। ਇਸ ਦੇ ਨਾਲ ਵੀ ਪੰਜਾਬ ਦੇ ਤਾਪਮਾਨ ਦੇ ਵਿੱਚ ਹਲਕਾ ਫੁਲਕਾ ਤਾਪਮਾਨ ਉੱਪਰ ਥੱਲੇ ਹੁੰਦਾ ਦਿਖਾਈ ਦੇਵੇਗਾ, ਕਿਉਂਕਿ ਇਹਨਾਂ ਦਿਨਾਂ ਦੇ ਵਿਚਕਾਰ ਫੇਰ ਜਿਹੜੀ ਹਵਾ ਹੈ ਉਹ ਪੱਛਮ ਅਤੇ ਪੂਰਬ ਦਿਸ਼ਾ ਤੋਂ ਲਗਾਤਾਰ ਚੱਲੇਗੀ। ਪੂਰਬੀ ਹਵਾ ਗਰਮੈਸ਼ ਲੈ ਕੇ ਆਵੇਗੀ ਤੇ ਪੱਛਮੀ ਹਵਾ ਠੰਡ ਦਾ ਮਾਹੌਲ ਲੈ ਕੇ ਆਵੇਗੀ, ਤੇ ਚੱਕਰਵਾਤੀ ਹਵਾਵਾਂ ਦੇ ਕਾਰਨ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਫਿਰ ਤੋਂ ਬਦਲਦਾ ਹੋਇਆ ਦਿਖਾਈ ਦੇਵੇਗਾ। ਤਾਪਮਾਨ ਥੋੜ੍ਹੇ ਜਿਹੇ ਥੱਲੇ ਜਾਣਗੇ, ਕਿਉਂਕਿ ਇਹਨਾਂ ਦਿਨਾਂ ਦੇ ਵਿਚਕਾਰ ਥੋੜ੍ਹਾ ਜਿਹਾ ਤਾਪਮਾਨ ਇੱਕ ਵਾਰੀ ਫਿਰ ਗਿਰਦਾ ਹੁੰਦਾ ਦਿਖਾਈ ਦਿੰਦਾ ਹੈ। ਪੰਜਾਬ ਦੇ ਵਿੱਚ ਤਾਪਮਾਨ ਜਿਹੜੇ ਨੇ ਉਹ 15 ਡਿਗਰੀ ਤੋਂ ਥੱਲੇ ਆਉਣ ਦੀ ਪੂਰੀ ਪੂਰੀ ਉਮੀਦ ਬਣੀ ਹੋਈ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਹਾੜੀ ਖੇਤਰਾਂ ਵਿੱਚ ਵੀ ਲਗਾਤਾਰ ਸਿਸਟਮ ਪਹੁੰਚ ਰਹੇ ਨੇ। ਬਰਫ਼ਬਾਰੀ ਦਾ ਮਾਹੌਲ ਬਣੇਗਾ, ਧੁੰਦ ਦੇ ਹਾਲਾਤ ਅਤੇ ਕਿਣਮਣ ਕਣੀ ਪਹਾੜੀ ਖੇਤਰਾਂ ਵਿੱਚ ਹੋਵੇਗੀ, ਤਾਂ ਉਸ ਦਾ ਅਸਰ ਪੰਜਾਬ ਦੇ ਉੱਪਰ ਵੀ ਦੇਖਣ ਨੂੰ ਮਿਲੇਗਾ। ਤੇ ਇਸ ਪਹਾੜੀ ਖੇਤਰਾਂ ਦੇ ਸਿਸਟਮ ਦੇ ਕਾਰਨ ਪੰਜਾਬ ਦੇ ਤਾਪਮਾਨ ਦੇ ਵਿੱਚ ਕਾਫੀ ਜ਼ਿਆਦਾ ਸਾਨੂੰ ਗਿਰਾਵਟ ਦੇਖਣ ਨੂੰ ਮਿਲੇਗੀ। ਤਾਪਮਾਨ ਜਿਹੜੇ ਨੇ ਉਹ 15 ਡਿਗਰੀ ਤੋਂ ਥੱਲੇ ਆਉਣ ਦੇ ਕਾਫੀ ਜ਼ਿਆਦਾ ਚਾਂਸ ਬਣਦੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਉਮੀਦ ਇਹ ਬਣ ਰਹੀ ਹੈ ਕਿ ਪੰਜਾਬ ਦਾ ਪਾਰਾ ਫੇਰ ਘਟਦਾ ਹੋਇਆ ਦਿਖਾਈ ਦੇਵੇਗਾ। ਸ਼ੀਤ ਲਹਿਰ ਦੇ ਹਾਲਾਤ ਬਣ ਜਾਣ ਦੀ ਉਮੀਦ ਜ਼ਿਆਦਾਤਰ ਬਣਦੀ ਦਿਖਾਈ ਦੇ ਰਹੀ ਹੈ। ਫਿਰ ਦੁਬਾਰਾ ਤੋਂ ਗੱਲ ਕਰਾਂਗੇ 17 ਤੋਂ ਲੈ ਕੇ 20 ਤਰੀਕ ਦੇ ਮੌਸਮ ਦੀ। ਫੇਰ ਮੌਸਮ ਕਲੀਅਰ ਹੁੰਦਾ ਦਿਖਾਈ ਦੇ ਰਿਹਾ ਹੈ, ਪੱਛਮੀ ਹਵਾ ਦੀ ਵਾਪਸੀ ਹੈ, ਧੁੱਪ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਥੋੜ੍ਹਾ ਜਿਹਾ ਮੌਸਮ ਕਲੀਅਰ ਹੁੰਦਾ ਜਾਪਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਦਿਨ ਦੇ ਵੇਲੇ ਅਗਰ ਧੁੱਪ ਨਿਕਲਦੀ ਹੈ ਤਾਂ ਸਾਨੂੰ ਰਾਤ ਨੂੰ ਵੀ ਗਰਮੀ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ। ਦਿਨ ਦੇ ਵੇਲੇ ਧੁੱਪ ਨਿਕਲਣ ਦੇ ਕਾਰਨ ਅੱਧਾ ਡਿਗਰੀ ਜਾਂ 1 ਡਿਗਰੀ ਤਾਪਮਾਨ ਅਗਰ ਵੱਧਦਾ ਹੈ ਤਾਂ ਰਾਤ ਦੇ ਸਮੇਂ ਇਸ ਤਾਪਮਾਨ ਦੇ ਬਹੁਤ ਜ਼ਿਆਦਾ ਇੰਪੋਰਟੈਂਸ ਵੱਧ ਜਾਂਦੀ ਹੈ, ਕਿਉਂਕਿ ਰਾਤ ਨੂੰ ਜਦੋਂ ਧੁੰਦ ਪੈਂਦੀ ਹੈ, ਠੰਡ ਚੱਲਦੀ ਹੈ, ਤਾਂ ਫਿਰ ਨੁਕਸਾਨ ਜਿਹੜੇ ਆਵਾਜਾਈ ਵਾਲੇ ਪਰਸਨ ਹੁੰਦੇ ਨੇ, ਜਿਨ੍ਹਾਂ ਨੇ ਸੜਕ ਦੇ ਉੱਪਰ ਆਵਾਜਾਈ ਕਰਨੀ ਹੁੰਦੀ ਹੈ, ਤਾਂ ਉਹਨਾਂ ਦਾ ਨੁਕਸਾਨ ਜ਼ਿਆਦਾ ਹੁੰਦਾ ਹੈ, ਕਿਉਂਕਿ ਟਰੈਵਲ ਕਰਨ ਦੇ ਵਿੱਚ ਧੁੰਦ ਬਹੁਤ ਜ਼ਿਆਦਾ ਮੁਸ਼ਕਿਲ ਪੇਸ਼ ਕਰਦੀ ਹੈ। ਫਿਰ ਗੱਲ ਕਰਾਂਗੇ ਆਖਰੀ ਜਿਹੜੇ 10 ਦਿਨ ਰਹਿ ਰਹੇ ਨੇ ਉਹਨਾਂ ਵਿੱਚ 21 ਤੋਂ ਲੈ ਕੇ 25 ਤਰੀਕ ਦੇ ਮੌਸਮ ਦੀ। ਤਾਂ 21 ਤਰੀਕ ਤੋਂ 25 ਦਾ ਮੌਸਮ ਆਲਮੋਸਟ ਬਹੁਤ ਵਧੀਆ ਹੈ, ਬਹੁਤ ਠੀਕ ਠਾਕ ਹੈ ਤੇ ਮੀਂਹ ਦੀ ਸੰਭਾਵਨਾ ਇਸ ਦੇ ਵਿੱਚ ਘੱਟ ਹੈ। ਪੱਛਮੀ ਹਵਾ ਦੀ ਵਾਪਸੀ ਹੋਣ ਦੇ ਕਾਰਨ ਮੌਸਮ ਵੀ ਥੋੜ੍ਹਾ ਜਿਹਾ ਕਲੀਅਰ ਬਣਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਮੀਂਹ ਦੀ ਗਤੀਵਿਧੀਆਂ ਤਾਂ ਨਾ ਮਾਤਰ ਦੇ ਬਰਾਬਰ ਰਹਿ ਜਾਣਗੀਆਂ ਤੇ ਧੁੱਪ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇਣਗੇ। ਥੋੜ੍ਹੀ ਬਹੁਤੀ ਧੁੱਪ ਦੀ ਗਤੀਵਿਧੀ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਬਣਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਮੌਸਮ ਥੋੜ੍ਹਾ ਜਿਹਾ ਸੁਹਾਵਣਾ ਹੁੰਦਾ ਦਿਖਾਈ ਦੇਵੇਗਾ। ਪਰ ਪੱਛਮੀ ਸਿਸਟਮ ਜਿਹੜੇ ਨੇ ਉਹ ਪਹਾੜੀ ਖੇਤਰਾਂ ਵਿੱਚ ਫੇਰ ਤੋਂ ਆ ਰਹੇ ਨੇ ਇਹਨਾਂ ਦਿਨਾਂ ਦੇ ਵਿਚਕਾਰ, ਤੇ ਫਿਰ ਤੋਂ ਠੰਡ ਦੇ ਹਾਲਾਤ ਵੀ ਅਚਾਨਕ ਵਿਗੜਦੇ ਦਿਖਾਈ ਦੇ ਸਕਦੇ ਨੇ। ਅਜਿਹਾ ਨਹੀਂ ਹੈ ਕਿ ਬਹੁਤ ਜ਼ਿਆਦਾ ਠੰਡ ਕੜਾਕੇ ਦੀ ਪਵੇਗੀ, ਪਰ ਹਾਂ ਇੰਨਾ ਜ਼ਰੂਰ ਹੈ ਕਿ 2 ਜਾਂ 3 ਦਿਨ ਇਹਨਾਂ ਦਿਨਾਂ ਦੇ ਵਿਚਕਾਰ ਦੁਬਾਰਾ ਤੋਂ ਠੰਡ ਅਚਾਨਕ ਆਪਣੇ ਪੈਰ ਪੰਜਾਬ ਦੇ ਵਿੱਚ ਪਸਾਰਦੀ ਦਿਖਾਈ ਦੇਵੇਗੀ। ਕੜਾਕੇ ਦੀ ਠੰਡ ਦੇ ਹਾਲਾਤ ਜਿਹੜੇ 2 ਤੋਂ 3 ਦਿਨ ਇਹਨਾਂ ਦਿਨਾਂ ਦੇ ਵਿਚਕਾਰ ਬਣਦੇ ਹੋਏ ਦਿਖਾਈ ਦੇਣਗੇ, ਖਾਸ ਤੌਰ ਤੇ ਪਹਾੜੀ ਖੇਤਰਾਂ ਦੇ ਸਿਸਟਮ ਦੇ ਕਾਰਨ। ਫਿਰ ਆਖਰੀ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ 25, 26 ਤੋਂ ਲੈ ਕੇ 31 ਤਰੀਕ ਦੇ ਮੌਸਮ ਜਿਹੜੇ ਇਹ 6 ਦਿਨ ਨੇ, ਇਹਨਾਂ ਵਿਚਕਾਰ 25, 26, 27, 28 ਇਹਨਾਂ ਦਿਨਾਂ ਦੇ ਵਿਚਕਾਰ ਤਾਂ ਮੌਸਮ ਫਿਰ ਠੀਕ ਹੈ, ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ। ਪਰ 28 ਤੋਂ ਬਾਅਦ 31 ਤਰੀਕ ਦੇ ਵਿਚਕਾਰ ਫਿਰ ਮੌਸਮ ਦੇ ਵਿੱਚ ਗੜਬੜੀ ਬਣਦੀ ਹੋਈ ਦਿਖਾਈ ਦੇਵੇਗੀ, ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਕਿਉਂਕਿ ਆਖਰੀ ਦਿਨਾਂ ਦੇ ਵਿਚਕਾਰ ਇੱਕ ਹੋਰ ਸਿਸਟਮ ਪੰਜਾਬ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ ਹੈ ਤੇ ਇਸ ਸਿਸਟਮ ਦੇ ਕਾਰਨ ਦੁਬਾਰਾ ਤੋਂ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਣ ਸਕਦੇ ਨੇ, ਜਿਸ ਤੋਂ ਕਿ ਉਮੀਦ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਠੰਡ ਦੇ, ਉਹ ਫੇਰ ਤੋਂ ਵਿਗੜਦੇ ਹੋਏ ਦਿਖਾਈ ਦੇਣਗੇ। ਕਿਸਾਨਾਂ ਦੇ ਪੱਖ ਤੋਂ ਇਹ ਜਿਹੜਾ ਮੀਂਹ ਹੋਵੇਗਾ ਥੋੜ੍ਹਾ ਜਿਹਾ ਨੁਕਸਾਨਦਾਇਕ ਹੋ ਸਕਦਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿਚਕਾਰ ਕਣਕ ਥੋੜ੍ਹੀ ਜਿਹੀ ਵੱਡੀ ਹੋਣ ਲੱਗਦੀ ਹੈ, ਖਾਦਾਂ ਤੇ ਸਪਰੇਹਾਂ ਦਾ ਸਮਾਂ ਚੱਲ ਰਿਹਾ ਹੁੰਦਾ ਹੈ ਤੇ ਅਜਿਹੇ ਦੇ ਵਿਚਕਾਰ ਅਗਰ ਮੀਂਹ ਆਉਂਦੇ ਨੇ ਤਾਂ ਫਿਰ ਕਿਸਾਨਾਂ ਦਾ ਨੁਕਸਾਨ ਹੋ ਸਕਦਾ ਹੈ। ਪਰ ਕੋਈ ਵੱਡੀ ਅਪਡੇਟ ਨਹੀਂ ਹੈ ਇਸ ਮੀਂਹ ਦੇ ਬਾਰੇ, ਕਿਉਂਕਿ ਹਜੇ 20 ਤੋਂ 25 ਦਿਨ ਪਏ ਨੇ। ਅਜਿਹੇ ਦੇ ਵਿਚਕਾਰ ਕੋਈ ਲੰਬੀ ਪ੍ਰੈਡਿਕਸ਼ਨ ਕਰਨਾ ਚੰਗੀ ਗੱਲ ਨਹੀਂ ਹੈ, ਪਰ ਫਿਰ ਵੀ ਤੁਹਾਨੂੰ ਇੱਕ ਅਸੀਂ ਓਵਰਵਿਊ ਦੇ ਰਹੇ ਹਾਂ ਕਿ ਇਹ ਮੌਸਮ ਜਿਹੜਾ ਵਿਗੜਦਾ ਹੋਇਆ ਦਿਖਾਈ ਦੇ ਸਕਦਾ ਹੈ। ਇਹਦੇ ਬਾਰੇ ਜਦੋਂ ਵੀ ਮੌਸਮ ਵਿਭਾਗ ਵੱਲੋਂ ਕੋਈ ਵੀ ਅਪਡੇਟ ਆਵੇਗੀ, ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਉਦੋਂ ਤੱਕ ਚੈਨਲ ਤੇ ਨਵੇਂ ਹੋ, ਵੈਦਰ ਅਪਡੇਟਸ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।